ਮੂੰਗਰਿਆਂ ਦੀ ਦਾਲ ਕੁੜੇ, ਕਚਹਿਰੀ ਡੰਡਾ ਲਾਲ ਕੁੜੇ, ਤੂੰ ਉੱਠ ਕੁੜੇ ਮੈਂ ਬਹਿਨੀ ਐ। ਬਈ ਆਹ ਹੁੰਦੀ ਸੀ ਗੇਮ ਸਾਡੀ, ਛੋਟੀਆਂ ਛੋਟੀਆਂ ਹੁੰਦੀਆਂ ਅਤੇ ਖੇਡਦੀਆਂ, ਅਤੇ ਮਤਲਬ ਕਿ ਮਾਂ ਨੇ ਮੂੰਗਰੇ ਬਣਾਉਣੇ ਅਤੇ ਅਸੀਂ ਵੀ ਰੀਸ ਕਰਨੀ ਪੂਰੀ, ਹੈ ਨਾ। ਮੂੰਗਰਿਆਂ ਦੀ ਸਬਜ਼ੀ ਵੀ ਬਣਾਉਂਦੀਆਂ, ਪੱਟ ਲਿਆਉਂਦੀਆਂ, ਪਤਾ ਨਹੀਂ ਹੁੰਦਾ ਸੀ ਵੀ ਮੂੰਗਰੇ ਕਿਹੜੇ ਹੁੰਦੇ, ਅਤੇ ਭੂਕਣਾ ਹੀ ਪੱਟ ਲਿਆਉਂਦੀਆਂ ਜਿਹੜਾ ਬਿਨਾਂ ਬੀਜਿਆ ਉੱਗਰਿਆ ਆਉਂਦਾ ਹੁੰਦਾ ਫਸਲਾਂ ਦੇ ਵਿੱਚ, ਅਤੇ ਉਹ ਪੱਟ ਲਿਆਉਣਾ। ਉਹ ਪੱਟ ਕੇ ਅਤੇ ਕੱਟ ਕੱਟ ਕੇ, ਉਦੋਂ ਕਿਹੜੇ ਆ ਛਿੱਲੜ ਲਾਹੁਣ ਵਾਲੇ ਹੁੰਦੇ ਸੀ। ਹੁਣ ਤਾਂ ਲੈ ਮੈਂ ਕਹਿੰਦੀ ਇੱਕ ਮਿੰਟ ਦੇ ਵਿੱਚ ਆਹ ਲੱਗ ਕੇ ਆਲੂਆਂ ਨੂੰ ਉੱਤੋਂ ਮਿੰਟੋ ਮਿੰਟ ਇਹਨਾਂ ਨੇ ਉਹ ਹੋ ਗਿਆ ਜੀ, ਸਾਫ਼ ਹੋ ਗਏ ਇਹ, ਹੈ ਨਾ। ਅਤੇ ਲਓ ਜੀ, ਹੁਣ ਪਿਆਜ਼ ਵੀ ਕੱਟ ਲਏ। ਅਤੇ ਉਦੋਂ ਕੀ ਕਰਨਾ ਨਾ, ਪਹਿਲਾਂ ਤਾਂ ਇੱਕ ਇੱਕ ਚੀਜ਼ ਲਿਆਉਂਦੀਆਂ ਘਰੋਂ ਚੱਕ ਕੇ, ਜਿਵੇਂ ਅਸੀਂ ਛੋਟੀਆਂ ਛੋਟੀਆਂ ਹੁੰਦੀਆਂ ਨਾ ਜਦੋਂ, ਅਤੇ ਆਹ ਜਿਹੜੇ ਕਰੂਏ ਵਾਲੇ ਕੁੱਜੇ ਜਿਹੇ ਹੁੰਦੇ ਨੇ, ਅਤੇ ਇਹ ਰੱਖ ਲੈਣੇ, ਅਤੇ ਦੋ ਕੁ ਡਲੀਆਂ ਜਿਹੀਆਂ ਲਾ ਕੇ ਚੁੱਲ੍ਹਾ ਬਣਾ ਲੈਣਾ ਅਤੇ ਅੱਗ ਮਚਾ ਲੈਣੀ, ਅਤੇ ਉਹ ਭੂਕਣਾ ਜਿਹਾ ਪੱਟ ਕੇ ਲਿਆਉਂਦੀਆਂ। ਉਦੋਂ ਇਹੀ ਲੱਗਦਾ ਸੀਗਾ ਵੀ ਇਹੀ ਮੂੰਗਰੇ ਨੇ, ਹੈ ਨਾ। ਅਤੇ ਉਹ ਲਿਆ ਕੇ ਅਤੇ ਕਿਵੇਂ ਨਾ ਕਿਵੇਂ ਘਰੋਂ ਚੱਕ ਕੇ ਲਿਆਉਂਦੀਆਂ ਚੀਜ਼ਾਂ, ਅਤੇ ਫਿਰ ਉਹਨਾਂ ਨੂੰ ਕੱਟਦੀਆਂ, ਅਤੇ ਫਿਰ ਉਹ ਵਿੱਚ ਪਾ ਕੇ ਨਾ, ਕੁੱਜਿਆਂ ਜਿਹਿਆਂ ਦੇ ਵਿੱਚ ਪਾ ਕੇ, ਅਤੇ ਉਹਨਾਂ ਨੂੰ ਨਿੱਕੇ ਨਿੱਕੇ ਕਤਰ ਕੇ, ਅਤੇ ਆਹ ਘਰੋਂ ਨੂਣ ਮਿਰਚ ਵੀ ਲਿਆਉਂਦੀਆਂ ਥੋੜ੍ਹਾ ਥੋੜ੍ਹਾ ਚੱਕ ਕੇ, ਕਿਵੇਂ ਨਾ ਕਿਵੇਂ ਸਕੀਮ ਲੜਾਉਂਦੀਆਂ ਵੀ ਕਿਹੜੇ ਲੋਟ ਜੇ ਲੈ ਕੇ ਜਾਈਏ ਹੁਣ, ਅਤੇ ਵੀ ਜੇ ਮਾਂ ਨੇ ਦੇਖ ਲਿਆ ਤਾਂ ਉਹਨੇ ਲੜਨਾ ਹੈਗਾ ਵੀ ਤੁਸੀਂ ਕਿਉਂ ਗੰਦ ਪਾਈ ਜਾਂਦੇ ਹੋ। ਅਤੇ ਫਿਰ ਉਹ ਬਾਹਰਲੇ ਪਾਸੇ ਚੁੱਲ੍ਹਾ ਨਿੱਕਾ ਜਿਹਾ ਬਣਾ ਲੈਣਾ, ਮਿੱਟੀ ਦੇ ਚੁੱਲ੍ਹੇ ਬਣਾਉਂਦੀਆਂ ਛੋਟੇ ਛੋਟੇ, ਅਤੇ ਉਹ ਬਣਾ ਕੇ ਅਤੇ ਫਿਰ ਉਹਦੇ ਵਿੱਚ ਪਾ ਦੇਣੇ, ਵਿੱਚੇ ਤਾਂ ਭੂਕਣਾ ਪਾ ਦੇਣਾ, ਵਿੱਚੇ ਨਮਕ ਮਿਰਚ ਮਾੜਾ ਜਿਹਾ ਪਾ ਦੇਣਾ, ਮਾੜਾ ਜਿਹਾ ਪਾਣੀ ਪਾ ਦਿੰਦਾ। ਤੇਲ ਘਿਓ ਤਾਂ ਲਿਆਉਂਦੀਆਂ ਨਹੀਂ ਸੀ, ਪਾਣੀ ਪੂਣੀ ਪਾ ਲੈਣਾ ਇਕੱਠਾ ਕਰਕੇ ਲਟਰ ਪਟਰ ਅਤੇ ਭਾਈ ਬਣਾ ਲੈਣਾ। ਬੜੇ ਸ਼ੌਂਕ ਜਾਗਦੇ ਸੀਗੇ ਪਹਿਲਾਂ ਨਿੱਕੇ ਨਿੱਕੇ, ਅਤੇ ਹੁਣ ਤਾਂ ਖੇਡਾਂ ਹੀ ਭੁੱਲ ਗਏ ਜਵਾਕ। ਮੈਂ ਕਹਿੰਦੀ ਹਾਂ ਕਿਸੇ ਨੂੰ ਇਹ ਹੀ ਨਹੀਂ ਪਤਾ ਵੀ ਮਿੱਟੀ ਦੀਆਂ ਚੀਜ਼ਾਂ ਖੇਡਾਂ ਕਿਵੇਂ ਬਣਦੀਆਂ ਨੇ, ਅਤੇ ਕਿਵੇਂ ਮਿੱਟੀ ਦੇ ਚੁੱਲ੍ਹੇ ਬਣਦੇ ਸੀ, ਅਤੇ ਕਿਵੇਂ ਮਿੱਟੀ ਦੇ ਆਹ ਕੁੱਜੇ ਜਿਹੇ ਬਣ ਕੇ ਅਤੇ ਇਹਨਾਂ ਦੇ ਨਾਲ ਖੇਡਦੇ ਹੁੰਦੇ ਸੀ। ਮਿੱਟੀ ਨਾਲ ਤਾਂ ਖੇਡਣੋਂ ਹਟ ਗਏ। ਹੁਣ ਤਾਂ ਜਦੋਂ ਮਿੱਟੀ ਨਾਲ ਖੇਡਣੋਂ ਹਟ ਗਏ ਤਾਂ ਬੱਚਿਆਂ ਨੂੰ ਬਿਮਾਰੀਆਂ ਵੀ ਲੱਗਣ ਲੱਗ ਗਈਆਂ, ਕੱਦ ਕਾਠ ਵੀ ਘੱਟ ਗਏ ਜੀ, ਅਤੇ ਉਹੋ ਜਿਹੀ ਗੱਲ ਰਹੀ ਨਹੀਂ, ਹੈ ਨਾ। ਹੁਣ ਤਾਂ ਮੋਬਾਇਲ ਨਾਲ ਖੇਡਦੇ ਆ, ਮੋਬਾਇਲ ਦੇ ਉੱਤੇ ਗੇਮਾਂ ਨੇ ਜੀ, ਕੋਈ ਕੁਛ ਖੇਡੀ ਜਾਂਦਾ ਅਤੇ ਕੋਈ ਕੁਛ ਖੇਡੀ ਜਾਂਦਾ ਹੈਗਾ। ਹੁਣ ਉਹ ਪਹਿਲਾਂ ਵਾਲੀਆਂ ਗੇਮਾਂ ਤਾਂ ਗਈਆਂ। ਅੱਗੇ ਬੱਚੇ ਦਾ ਸਰੀਰ ਖੁੱਲ੍ਹਦਾ ਸੀਗਾ, ਹੈ ਨਾ, ਖੇਡ ਦੇ ਵਿੱਚ, ਅਤੇ ਹੁਣ ਤਾਂ ਉਹ ਯਾਦਾਂ ਹੀ ਰਹਿ ਗਈਆਂ ਜੀ, ਕਿਹੜੀਆਂ ਖੇਡਾਂ ਰਹਿ ਗਈਆਂ। ਹੁਣ ਤਾਂ ਯਾਦ, ਜਿਵੇਂ ਕੋਈ ਚੀਜ਼ ਬਣਾਈ ਦੀ ਹੈ ਅਤੇ ਬਚਪਨ ਯਾਦ ਆ ਜਾਂਦਾ। ਜਿਵੇਂ ਅੱਜ ਮੂੰਗਰਿਆਂ ਦੀ ਸਬਜ਼ੀ ਬਣਾਉਣ ਲੱਗੀ ਮੈਂ, ਆਹ ਮੈਨੂੰ ਵੀ ਨਹੀਂ ਕੱਟਣਾ ਆਉਂਦਾ ਜੀ। ਆਹ ਮਤਲਬ ਕਿ ਆਹ ਜਿਹੜਾ ਵੱਡੀ ਸਾਰੀ ਕਰਦ ਜਿਹੀ ਆ ਨਾ, ਲਏ ਤਾਂ ਆਏ ਜਵਾਕ, ਹੁਣ ਮੈਂ ਕੱਟਿਆ ਦੂਜੇ ਚਾਕੂ ਕਰਦਾਂ ਨਾਲ, ਅਤੇ ਮੈਨੂੰ ਤਾਂ ਭਾਈ ਇਹਦੇ ਨਾਲ ਕੱਟਣਾ ਨਹੀਂ ਆਉਂਦਾ। ਜਿਵੇਂ ਕੱਟ ਵੱਢ ਕੇ ਹੋ ਜਾਂਦਾ ਹੈਗਾ ਨਾ ਕਰਕੇ, ਅਤੇ ਇਕੱਠਾ ਮੈਂ ਤਾਂ ਰੱਖ ਦਿੰਦੀ ਹੁੰਦੀ ਹਾਂ ਵਿੱਚ। ਹੁਣ ਇਹ ਟੋਕਰੀ ਦੇ ਵਿੱਚ ਪਾ ਤਾ ਅਤੇ ਇਕੱਠਾ ਕਰਕੇ ਅਤੇ ਚਲੋ ਜੀ ਆਪਾਂ ਤਾਂ ਇਹਦੇ ਵਿੱਚ ਰੱਖਤਾ। ਹੁਣ ਦੇਖੋ ਕੀ ਬਣੂਗਾ, ਹੈ ਨਾ। ਵੱਡੇ ਵੱਡੇ ਪੀਸ ਕੱਟ ਲਏ ਆਹ ਦੋਨੇ, ਵਿੱਚ ਹੀ ਰਹਿ ਜਾਂਦੇ ਹੈਗੇ ਜੀ, ਵਿੱਚੇ ਨਿਕਲ ਨੁਕਲ ਜਾਂਦਾ ਪਿਆਜ਼ ਪੂਜ ਤਾਂ। ਅਤੇ ਇਹੋ ਜਿਹੇ ਕੱਟਣਾ ਆਉਂਦਾ ਭਾਈ ਮੈਨੂੰ ਤਾਂ। ਅੱਜ ਕੱਲ੍ਹ ਕੁੜੀਆਂ ਤਾਂ ਵਧੀਆ ਬਣਾ ਲੈਂਦੀਆਂ ਨੇ, ਹੈ ਨਾ। ਆਹ ਮੇਰੇ ਵਾਲੀਆਂ ਵੀ ਕਰ ਲੈਂਦੀਆਂ ਹੁੰਦੀਆਂ। ਮੈਂ ਤਾਂ ਆਹ ਕਰਤਾ ਇਕੱਠਾ ਸਾਰਾ ਸਮਾਨ ਅਤੇ ਹੁਣ ਦੇਖਿਓ ਇਹਦੀ ਸਬਜ਼ੀ ਬੜੀ ਸਵਾਦ ਬਣਦੀ ਹੈ। ਇਹ ਮਿੰਟੋ ਮਿੰਟ ਬਣ ਜਾਂਦੀ ਹੈਗੀ ਹੈ। ਅਤੇ ਮੂੰਗਰੇ ਜਦੋਂ ਮੈਂ ਬਣਾਉਂਦੀ ਉਦੋਂ ਯਾਦ ਬੜੀ ਆਉਂਦੀ ਹੈ। ਲਓ ਜੀ, ਆਪਾਂ ਧੋ ਵੀ ਲੈਂਦੇ ਹਾਂ ਹੁਣ, ਟੂਟੀ ਥੱਲੇ ਨੂੰ ਕਰਕੇ ਧੋ ਲੈਂਦੇ ਹਾਂ ਅਤੇ ਹੁਣ ਇਹਦੇ 'ਚ ਪਾ ਲੈਂਦੇ ਹਾਂ ਕੂਕਰ 'ਚ ਤੇਲ ਥੋੜ੍ਹਾ ਜਿਹਾ, ਹੈ ਨਾ। ਇਹ ਤੇਲ 'ਚ ਹੀ ਸਵਾਦ ਬਣਦੇ ਹੁੰਦੇ ਨੇ ਜੀ। ਲਓ ਜੀ, ਜੀਰਾ ਪਾ ਲਿਆ, ਠੀਕ ਹੈ ਜੀ। ਜੀਰਾ ਪਾ ਕੇ ਅਤੇ ਹੁਣ ਸਮਾਨ ਪਾ ਦਿਆਂਗੇ ਸਾਰਾ ਅਤੇ ਮੈਂ ਕਹਿੰਦੀ ਹਾਂ ਗਰਮ ਗਰਮ ਲਾਹ ਲਾਂਗੇ। ਆ ਲਓ ਜੀ, ਇਹ ਤਾਂ ਮੈਨੂੰ ਲੱਗਦਾ ਧੂੰਆਂ ਹੀ ਧੂੰਆਂ, ਓ ਹੋ ਹੋ ਹੋ, ਧੂੰਆਂ ਧੂੰਆਂ ਨਿਕਲਿਆ ਆ ਬਈ, ਇਹ ਤਾਂ ਬਾਹਲਾ ਗਰਮ ਹੋ ਗਿਆ ਮੈਨੂੰ ਲੱਗਦਾ, ਹੈ ਨਾ। ਚੱਲ ਕੋਈ ਨਹੀਂ, ਮਿੰਟੋ ਮਿੰਟ ਬਣ ਜੂਗਾ ਹੁਣ ਇਹ। ਆ ਲਓ ਜੀ, ਆਪਾਂ ਹੁਣ ਸਾਰਾ ਕੁਛ ਇਕੱਠਾ ਕਰਤਾ। ਇਹ ਸਵਾਦ ਬਹੁਤ ਬਣੂਗਾ, ਕਦੇ ਤੁਸੀਂ ਬਣਾ ਕੇ ਦੇਖਿਓ। ਬਾਕੀ ਤੜਕੇ ਫੜਕੇ ਤਾਂ ਤੁਸੀਂ ਸਾਰੀਆਂ ਹੀ ਲਾਉਂਦੇ ਹੋ, ਹੈ ਨਾ, ਅਤੇ ਪਰ ਇਸ ਤਰ੍ਹਾਂ ਮੇਰੇ ਦੱਸੇ ਵੀ ਕਦੇ ਫਾਰਮੂਲੇ ਅਪਣਾ ਕੇ ਦੇਖਿਆ ਕਰੋ ਤੁਸੀਂ। ਆਹ ਪਾਤਾ ਜੀ ਨਮਕ, ਮਿਰਚ, ਮਸਾਲਾ ਆਪਾਂ ਪਾ ਦੇਣਾ ਸਾਰਾ ਕੁਛ। ਮਸਾਲਾ ਨਹੀਂ ਪਾਉਂਦੇ ਹੈਗੇ, ਜੀਰਾ ਪਾਇਆ ਹੋਇਆ, ਮਸਾਲੇ ਨਾਲ ਨਹੀਂ ਵਧੀਆ, ਇਕੱਲਾ ਨਮਕ, ਮਿਰਚ, ਹਲਦੀ ਪਾਵਾਂਗੇ। ਆਹ ਲਓ ਜੀ, ਵੈਸੇ ਮੈਂ ਮਸਾਲਾ ਤਿਆਰ ਕਰਕੇ ਤੁਹਾਨੂੰ ਦੱਸਿਆ ਵੀ ਸੀ, ਵੀਡੀਓ ਪਾਈ ਸੀ, ਉਹ ਬਣਾ ਕੇ ਰੱਖ ਰੱਖਿਆ ਹੈਗਾ। ਅਤੇ ਅੱਜ ਬਈ ਮੇਰੇ ਨਾਲੇ ਤਾਂ ਮੈਂ ਵੀਡੀਓ ਬਣਾਉਣ ਲੱਗ ਗਈ, ਮੈਂ ਕਿਹਾ ਯਾਦ ਕਰਦੀ ਹਾਂ ਅਤੇ ਨਾਲੇ ਤੁਹਾਨੂੰ ਗੱਲ ਸੁਣਾਉਂਗੀ ਵੀ ਆਹ ਗੇਮ ਹੁੰਦੀ ਸੀ ਪਹਿਲਾਂ, ਹੈ ਨਾ, ਅਸੀਂ ਖੇਡਦੀਆਂ। ਆਹ ਲਓ ਜੀ, ਕਰਕੇ ਨਾ ਇਹਨੂੰ ਥੋੜ੍ਹਾ ਜਿਹਾ ਰਲਾ ਫਲਾ ਕੇ ਉਵੇਂ ਹੀ ਬਣਾ ਤਾ ਜਿਵੇਂ ਨਿੱਕੀਆਂ ਹੁੰਦੀਆਂ ਖੇਡਦੀਆਂ ਸੀ। ਜਮ੍ਹਾਂ ਘੁੱਟ ਕੁ ਪਾਣੀ ਪਾਉਣਾ ਇਹਦੇ 'ਚ, 4-5 ਚਮਚੇ, ਬਾਹਲਾ ਨਹੀਂ ਪਾਉਣਾ ਹੈਗਾ। ਇਹਦੀ ਨਾ ਵਿਸਲ ਜਿਹੀ ਵੱਜੂਗੀ। ਵੈਸੇ ਤਾਂ ਇਹ ਬਣਦਾ ਕੜਾਹੀ 'ਚ ਬਹੁਤ ਸਵਾਦ ਬਣਦੀ ਆ, ਪਰ ਨਾ ਅੱਜ ਕਾਹਲ ਸੀ ਥੋੜ੍ਹੀ ਜਿਹੀ ਅਤੇ ਮੈਂ ਕੀ ਕੀਤਾ, ਮੈਂ ਕਿਹਾ ਕੁੱਕਰ 'ਚ ਧਰਤਾ। ਆਹ ਲਓ ਜੀ, ਬਣ ਗਿਆ। ਦੇਖੋ ਤੁਸੀਂ ਸਬਜ਼ੀ ਦੇਖੋ ਬਣੀ ਗਰਮ ਗਰਮ, ਹੈ ਨਾ। ਅਤੇ ਹੁਣ ਉੱਤੇ ਪਾ ਦੇਣਾ ਆਪਾਂ ਕੜਛੀ ਕੁ ਘਿਓ ਦੀ ਇਹਦੇ, ਠੀਕ ਹੈ ਜੀ। ਆਹ ਪਾਤੀ ਜੀ ਅਤੇ ਹੁਣ ਆਪਣੇ ਬੱਚੇ ਖਾ ਲੈਣਗੇ। ਚੱਕੋ ਜੀ, ਆਪਾਂ ਸਬਜ਼ੀ ਪਾਤੀ ਅਤੇ ਉੱਤੇ ਪਾਤਾ ਘਿਓ, ਆਪੇ ਖੁਰੀ ਜਾਊਗਾ। ਦਹੀਂ ਪਾਤੀ ਨਾਲ ਅਤੇ ਲੱਸੀ ਦਾ ਗਲਾਸ ਰੱਖਤਾ ਅਤੇ ਨਾਲ ਰੱਖ ਦਿਆਂਗੇ ਜੀ। ਬਾਜਰੇ ਦੇ ਪਰੌਂਠੇ ਬਣਾਏ ਸੀ ਮੈਂ, ਬਾਜਰੇ ਦਾ ਆਟਾ ਗੁੰਨਿਆ ਸੀ, ਪਰੌਂਠੇ ਬਣਾਏ ਸੀ। ਮੈਨੂੰ ਐਂ ਦੱਸੋ ਵੀ ਤੁਹਾਨੂੰ ਵੀਡੀਓ ਮੇਰੀ ਕਿਵੇਂ ਲੱਗੀ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਓਕੇ ਜੀ, ਬਾਏ ਬਾਏ।